ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆਰਥਿਕਾਂ ਨੂੰ ਕੋਈ ਸਮੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ ਆ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਤਰੀ ਤੋੜਾਂ ਦੀ ਜਿਹੜੇ ਆਪਣੇ ਜੀਤ ਦੇ ਨਾਮਾਂਦਗਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਔਰ ਬੀਦੂ ਬੜੀ ਖੁਸ਼ ਹੋਈ ਹੋਏ ਕਹਿੰਦੇ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਬਲਸੀ ਰੋਜ ਦੇ ਰੋਜ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਖਵੰਤੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕட்சி ਰੋਜ ਦੇ ਰੋਜ ਹਰ ਕਿਸਾਨ ਦੇ ਪੈਸੇ ਜਿਉਂ ਹੀ ਬਤਲਾਈ ਹੋਊਗੀ ਉਸੇ ਦਿਨ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ ਸੋ ਪੂਰਾ ਪ੍ਰਬੰਧ ਆਈ ਨਾਲੇ ਦੇ ਵਿੱਚ ਬਹੁਤ ਹੀ ਵਧੀਆ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚ ਅੱਜ ਤੋਂ ਸ਼ੁਰੂ ਹੋ ਜਾਣਗੇ ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ ਆਪਾਂ ਦੂਸਰੀਆਂ ਮੰਡੀਆਂ ਵਿੱਚ ਜਿਹੜੀਆਂ ਚਬਿਆਦੀ ਸਹਾਰ ਆਵਾਨ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਈ ਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੜਕ ਦੀ ਖੜੀ ਚੁ ਜੇ ਆਪਾਂ ਹੈ ਐ ਨਾਲੇ ਦੇ ਵਿੱਚ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਚ ਸਾਡੇ ਕਣਕ ਥੋੜੀ ਜੀ ਮੱਝ ਏਰੀਆ ਦੇ ਵਿੱਚ ਲੇਟ ਆਉਂਦੀ ਆ ਮੰਡੀਆਂ ਦੇ ਵਿੱਚ ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਹੈ ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ ਕਿਸਾਨ ਲੈ ਕੇ ਆਏ ਆ ਅੱਜ ਅਸੀਂ ਖਰੀਦ ਜਿਹੜੀ ਆ ਐ ਨਾਲੇ ਦੀਆਂ ਨੌ ਦੀਆਂ ਨੌ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰਦੇ ਉਹ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ ਆ ਬਾਰਦਾਨੇ ਤੋਂ ਲੈ ਕੇ ਬਾਥੂਮਾ ਤੱਕ ਪਾਣੀ ਤੱਕ ਲਾਈਟ ਤੱਕ ਛੜਕਾਂ ਤੱਕ ਹਾਥੀਸ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ ਨਾ ਆਰਥਿਕਾਂ ਨੂੰ ਕੋਈ ਸਮੱਸਿਆ ਆਵੇ ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ ਹੋ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁੱਤਰੀ ਤੋੜਾਂ ਦੀ ਜਿਹੜੇ ਆਪਣੇ ਜੀਤ ਦੇ ਨਾਮ ਅਦਗਾਰ ਨੇ ਉਹਨਾਂ ਦੀ ਪਹਿਲੀ ਢੇਰੀ ਸੀਗੀ ਹਰ ਬਹੁਤ ਬੜੀ ਖੁਸ਼ੀ ਹੋਈ ਉਹ ਕਹਿੰਦੇ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ ਬਲਤ ਸੀ ਰੋਇ ਦੇ ਰੋਜ ਪੈਸੇ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ ਦੇ ਰੋਜ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਦ ਤਲਾਈ ਹੋਊਗੀ ਉਸੇ ਦਿਓ ਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ ਸੋ ਪੂਰਾ ਪ੍ਰਬੰਧਿਆ ਨਾਲੇ ਦੇ ਵਿੱਚ ਬਹੁਤ ਹੀ ਵਧੀਆ ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਚਾਹਤ ਤੋਂ ਸ਼ੁਰੂ ਹੋ ਜਾਣਗੇ ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਬਿਆਦੀ ਸਹਾਰ ਆਵਾਂ ਉੱਥੇ ਵੀ ਚੱਲੇ ਆ ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅjnਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੜਕ ਦੀ ਖੜੀ ਸ਼ੁਰੂ ਹੋ ਗਈ। ਇਦਾਂ ਤਾਂ ਹੋਇਆ ਕਿ ਜਿਹੜਾ ਅjnਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੱਲਰ ਨੇ ਸੜਕ ਵੀ ਬਣੀ ਆ, ਸ਼ੜਕ ਵੀ ਤੁਸੀਂ ਸਭਣਾ ਲਿਆ ਸੀ 1-3 ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਬਣਾਉਣ ਦਾ ਬਤਨ। ਉਹ ਮੈਂ ਤੁਹਾਨੂੰ ਪਹਿਲਾਂ ਕਹਿ ਸੀਗਾ ਕਿ ਮੰਡੀ ਇੱਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ। ਸਹਿਰ ਕਮਜ ਵੇਖੇ ਸੀ। ਸਾਹਿਬ ਮੈਂ ਕਿਹਾ ਸੀਗਾ ਕਿ 4 ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਦੇ ਕੰਮ ਆਊਗੀ। 8 ਮਹੀਨੇ ਸ਼ਹਿਰੀਆਂ ਦੇ ਕੰਮ ਆਉਗੀ ਸ਼ਾਇਦ ਵਾਸਤੇ ਇਦਾਂ ਦੀਆਂ ਛੜਕਾ ਬਣਾਉਂਦੀਆਂ ਇਦਾਂ ਦੇ ਰਸਤੇ ਬਣਾਉਂਦੇ ਕਿ ਜਿੱਦਾਂ ਕੋਈ ਮੱਦੀ ਸੈਰ ਕਰੇ ਉਹਦੇ ਜਿਹੜੇ ਛੱਡ ਬਣਾਏ ਆ ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟਾਪ ਦੇ ਛੱਡ ਜਿਹੜੇ ਆ ਅਸੀਂ ਬਣਾਏ ਆ ਔਰ ਥੱਲੇ ਕਿੰਨਾ ਟਾਪ ਦਾ ਮਤਲਬ ਫਸਟ ਜਿਹੜਾ ਪਾਤਾ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਬਲਾ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਲਾਈਟਾਂ ਪਾਣੀ ਬਾਥਰੂਮ ਹਰ ਤਰ੍ਹਾਂ ਦਾ ਪ੍ਰਬੰਧ ਕਰਦੇ ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿਹਕੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ 80 ਬੋਲ ਜਿਹੜੇ ਕਰਦੇ ਆ ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ ਆਰਤੀ ਵੀ ਲੈਣਗੇ ਔਰ ਸੀਜ਼ਨ ਤੋਂ ਬਾਅਦ ਅਜ ਨਾਲ ਇਹਦੇ ਸ਼ੈਰੀ ਵੀ ਲੈਣਗੇ